ਅੱਜਦਰਵਾਜ਼ ਸੰਪਰਦਾਇਕ ਦੇ ਮੁਖੀ ਨੂੰ ਕੀ ਕਹਿੰਦਾ ਸੰਤ ਜਗਜੀਤ ਸਿੰਘ ਵਾਲਿਆ ਨੇ ਦੱਸਿਆ ਕਿ ਇਨਸਾਨ ਦੇ ਰਹਿਣ ਲਈ ਤਾਂ ਹਰ ਜਗ੍ਹਾ ਤੇ ਰਹਿਣ ਬਸੇਰੇ ਬਣਾਈ ਜਾ ਸਕਦੇ ਹਨ ਪਰ ਪੰਛੀਆਂ ਲਈ ਕੋਈ ਵੀ ਟੁਕਮਾ ਪ੍ਰਾਲਾ ਨਹੀਂ ਕਰਦਾ ਅਜੋਕੇ ਸਮੇਂ 'ਚ ਇਨਸਾਨਾਂ ਦੇ ਨਾਲ-ਨਾਲ ਪੰਛੀਆਂ ਨੂੰ ਬਚਾਉਣਾ ਵੀ ਵੱਡੀ ਲੋੜ ਹੈ ਹੁਣਾਂ ਕਿਹਾ ਕਿ ਅੱਜ ਜੇਕਰ ਪਿਛਲੇ ਸਾਲਾਂ ਦੇ ਮੁਕਾਬਲੇ ਦੇਖਿਆ ਜਾਵੇ ਤਾਂ ਸਾਡੇ ਕੋਲ 20% ਹੀ ਪੰਛੀ ਬਚੇ ਹਨ ਜੇਕਰ ਸੀਨ ਨੂੰ ਨਾ ਸੰਭਾਲਿਆ ਤਾਂ ਆਉਣ ਵਾਲੇ ਸਮੇਂ ਵਿੱਚ ਇਹ ਵੀ ਨਹੀਂ ਦਿਸਣਗੇ ਉਨ੍ਹਾਂ ਕਿਹਾ ਕਿ ਪਾਂਛੀਆਂ ਨੂੰ ਦੇਖਦਿਆਂ ਹੀ ਉਨ੍ਹਾਂ ਵੱਲੋਂ ਦਰਬਾਰ ਸੰਪਰਦਾਇਕ ਲੋਪੋ ਵਿੱਚ ਜੈਪੁਰ ਤੋਂ ਕੈਰੀਗਰ ਬੁਲਾ ਕੇ ਅਨੋਖੇ ਢੰਗ ਨਾਲ 16 ਲੱਖ ਰੁਪਏ ਖਰਚ ਕਰਕੇ ਪਾਂਛੀਆਂ ਤੇ ਰਹਿਣ ਲਈ ਰਹਿਣ ਬਸੇਰੇ ਬਣਾਈ ਗਏ ਹਨ ਅਜਿਹੇ ਉਪਰਾਲੇ ਸਾਨੂੰ ਪਿੰਡ-ਪਿੰਡ ਕਰਨੇ ਚਾਹੀਦੇ ਹਨ ਬਹੁਤ ਵੱਡੀ ਇਹ ਸਾਨੂੰ ਸੇਵਾ ਲੱਗੀ ਹੈ ਤੇ ਤੁਸੀਂ ਸਾਡੀ ਸੇਵਾ ਵਿੱਚ ਯੋਗਦਾਨ ਪਾ ਰਹੇ ਹੋ ਨਾਲੇ ਸੰਗਤਾਂ ਦੇ ਵਿੱਚ ਪਹੁੰਚਾਉਣ ਲਈ ਇਹ ਅਸੀਂ ਇੱਥੇ ਤੁਸੀਂ ਦੇਖ ਰਹੇ ਹੋ ਚਾਰ ਸਫੇਰੇ ਬਹੁਤ ਸਾਡੇ ਇੱਕ ਨਾ ਅੱਜ ਤੋਂ ਨਹੀਂ ਵੱਡੇ ਸਵਾਮੀ ਮਿਤ ਸਿੰਘ ਜੀ ਮਹਾਰਾਜ ਦੇ ਸਮੇਂ ਤੋਂ ਪੰਛੀ ਆ ਸੰਤ ਦਰਬਾਰਾ ਸਿੰਘ ਜੀ ਮਹਾਰਾ ਸੰਤ ਦੋਰਾ ਸਿੰਘ ਜੀ ਹੁਣ ਸਾਡੀ ਡਿਊਟੀ ਆ ਇਹ ਅਸੀਂ ਹੁਣ ਜਦੋਂ ਸਥਾਨ ਬਣ ਗਿਆ ਇਹ ਹਾਲ ਬਣਾਤੇ ਉਹ ਸ਼ੀਸ਼ੇ ਲੱਗ ਗਏ ਇਹ ਪੰਛੀ ਤਾਂ ਇੱਥੇ ਰਹਿੰਦੇ ਆ ਤੁਸੀਂ ਦੇਖ ਹੀ ਰਹੇ ਆ ਚਾਰ ਸਫੇਰੇ ਬੈਠੇ ਨੇ ਬਹੁਤ ਹਜ਼ਾਰਾਂ ਦੀ ਤਦਾਰ ਚ ਉਹ ਮੇਰੇ ਮਨ ਦੇ ਵਿੱਚ ਆਇਆ ਵੀ ਹੁਣ ਸ਼ੀਸ਼ੇ ਲੱਗ ਗਏ ਇਹਨਾਂ ਦਾ ਕੋਈ ਪ੍ਰਬੰਧ ਕਰੀਏ ਤੇ ਇਹਦੇ ਲਈ ਅਸੀਂ ਇਹ ਦੋ ਟਾਵਰ ਬਣਾਏ ਆ ਕਿਧਰਲੇ ਪਾਸੇ ਆ ਕੋਧਰਲੇ ਪਾਸੇ ਆ ਇਹਦੇ ਵਿੱਚ ਇੱਕ ਟਾਵਰ ਦੇ ਉੱਤੇ 800 ਤੋਂ ਉੱਪਰ ਆਲਣਾ ਤੇ ਦੋਨੋਂ ਪਾਸੇ ਤਕਰੀਬਨ 17-1800 ਆਲਣਾ ਬਣ ਜਾਂਦਾ ਤੇ ਬਾਕੀ ਆ ਸਾਰਾ ਫਿਰ ਇਹ ਆਪਦੇ ਅਨਸਾਰ ਪੰਛੀ ਆ ਉਹਨਾਂ ਵਿੱਚ ਰੈਣ ਬਸੇਰਾ ਕਰਦੇ ਹਜੇ ਬਣਾਈ ਆ ਥੋੜਾ ਜਿਹਾ ਨਾ ਸ਼ੁਰੂ ਹੋਇਆ ਹੁਣ ਇਹਦੇ ਥੱਲੇ ਅਸੀਂ ਨਾਲ ਇਹਦਾ ਉਹ ਬਣਾ ਕੇ ਹੁਣ ਇਹਦੇ ਨਾਲ ਅਸੀਂ ਚੋਗ ਜਿਵੇਂ ਉਹ ਹਲਤੀ ਤੇ ਪਾਇਆ ਉੱਥੇ ਲੰਗਰ ਤੇ ਪਾਇਆ ਉੱਥੇ ਬਿਲਡਿੰਗਾਂ ਤੇ ਚਾਰ ਪੰਜ ਥਾਂ ਹੀ ਸਾਡਾ ਚੋਗਾ ਪਾਇਆ ਹੁਣ ਅਸੀਂ ਇਹਦੇ ਥੱਲੇ ਵੀ ਇੱਕ ਥੜਾ ਬਣਾ ਰਹੇ ਹਾਂ ਜਿੱਥੇ ਚੋਗਾ ਵੀ ਪਾਵਾਂਗੇ ਪਾਣੀ ਦਾ ਪ੍ਰਬੰਧ ਵੀ ਕਰਾਂਗੇ ਜਦੋਂ ਤੁਹਾਨੂੰ ਇੱਕ ਵਾਰੀ ਫੇਰ ਸੱਦਾਂਗੇ ਜਦੋਂ ਚੋਗੇ ਵਾਲਾ ਤੇ ਪਾਣੀ ਵਾਲਾ ਬਣਾ ਲਿਆ ਇਹ ਵੇਖੋ ਪੰਛੀ ਆ ਇਹ ਕੁਦਰਤ ਦੀ ਹੀ ਗੱਲ ਆ ਕੁਦਰਤ ਲਈ ਸਾਨੂੰ ਵਾਤਾਵਰਨ ਸੰਭਾਲਣਾ ਚਾਹੀਦਾ ਜਿੱਥੇ ਅੱਗੇ ਪੰਛੀ ਆ ਆਲਣੇ ਪੌਣ ਦਰਖਤ ਹੋਣ, ਬੋੜ ਹੋਣ, ਪਿੱਪਲਾ ਹੋਣ, ਨਿੰਮ ਹੋਵੇ, ਇਹ ਪੰਛੀਆਂ ਦੇ ਰਹਿਣ ਬਸੇਰੇ ਨੇ ਦਰਖਤ ਜਿਵੇਂ ਮੈਂ ਬੇਨਤੀ ਕਰੀ ਆ, ਔੜਾ ਹੋਵੇ, ਅਮਰੂਦ ਹੋਵੇ, ਆਪਣਾ ਨਿੰਬੂ ਦਾ ਹੋਵੇ, ਇਹ ਸਾਡੇ ਲਈ ਵੀ ਜ਼ਰੂਰੀ ਆ ਤੇ ਵਾਤਾਵਰਨ ਲਈ ਵੀ ਆ। ਕਿਉਂਕਿ ਵਾਤਾਵਰਨ ਨੂੰ ਸੰਭਾਲਣਾ ਬਹੁਤ ਜ਼ਰੂਰੀ ਆ। ਅੱਜ ਬਹੁਤ ਰੋਗ ਹੋ ਰਹੇ ਆ, ਪੇਟ ਦੀਆਂ ਬਿਮਾਰੀਆਂ ਹੋ ਰਹੀਆਂ, ਅਲਰਜੀਆਂ ਹੋ ਰਹੀਆਂ। ਹੋਰ ਕਈ ਕਾਰਨ ਨੇ ਅਸੀਂ ਦੇ ਬਚਣਾ ਮਾ ਸਾਨੂੰ ਲੋਕਾਂ ਨੂੰ ਖੇਤਾਂ 'ਚ ਆਪਦੀਆਂ ਸਬਜ਼ੀਆਂ ਆਪਦਾ ਦੁੱਧ ਘਿਓ ਪ੍ਰਾਣਾ ਬਜ਼ੁਰਗਾਂ ਵਾਲਾ ਸਿਸਟਮ ਅਪਣਾਉਣਾ ਪਊਗਾ ਨਾਲੇ ਸੌਖੇ ਰਵਾਂਗੇ ਨਾਲੇ ਬਚਤਾਂ ਵੀ ਹੋਣਗੀਆਂ ਤੇ ਨਾਲੇ ਅੱਜ ਕੰਨ ਨਾ ਤੀਜੀ ਖੇਤੀ ਕਰੋ ਜੇ ਬਜ਼ੁਰਗਾਂ ਵਾਲੀ ਖੇਤੀ ਕਰਨ ਲੱਗ ਜੀਏ ਇੱਕ ਖੇਤ ਦੇ ਵਿੱਚ ਕਿੰਨੀਆਂ-ਕਿੰਨੀਆਂ ਫਸਲਾਂ ਬੀਜੀਆਂ ਸੀ ਸੋ ਮੈਂ ਤੁਹਾਡੇ ਰਾਹੀਂ ਸਾਰੇ ਚੈਨਲਾਂ ਰਾਹੀਂ ਗੁਰਸੰਗਤਾਂ ਨੂੰ ਬੇਨਤੀ ਕਰਦਾ ਭਈ ਜਿੰਨਾ ਕੋਈ ਸਹਿਯੋਗ ਕਰ ਸਕਦਾ ਆਲਣੇ ਬਣਾਓ ਪਾਂਛੀਆਂ ਨੂੰ ਦਾਣੇ ਪਾਓ ਇੱਕ ਵਾਰੀ ਸਾਡਾ ਦਵਾਨ ਸੀ ਨੂਰਪੁਰ ਉੱਥੇ ਨਾ ਮੈਨੂੰ ਦੋ ਮੁੰਡੇ ਕਹਿੰਦੇ ਜੀ ਅਸੀਂ ਬਾਹਰ ਜਾਣਾ ਵੀਜ਼ਾ ਲੱਗ ਜਾ ਮੈਂ ਕਹਾ ਭਰਾਵਾ ਮੈਨੂੰ ਵੀਜ਼ੇਾਂ ਦਾ ਤਾਂ ਪਤਾ ਨਹੀਂਗਾ ਇਹ ਤਾਂ ਅਬੈਸੀ ਵਾਲਿਆਂ ਨੂੰ ਪਤਾ ਹੋਊਗਾ ਪਰ ਗੁਰਬਾਣੀ ਦਾ ਕਿ ਸ਼ਾਬਦਾ ਕਹਿੰਦੇ ਉੱਡ ਤੇ ਕੋਟਤਾ ਮਿਲੇ ਕਹਿੰਦੇ ਉੱਡਣ ਵਾਲਿਆਂ ਨੂੰ ਮੈਂ ਕਹਾ ਜੇ ਉੱਡਣਾ ਤਾਂ ਪਾਂਛੀਆਂ ਨੂੰ ਚੋਗਾ ਚੂਗਾ ਪਾਇਆ ਕਰੋ ਇਹ ਤਾਂ ਉੱਡਦੇ ਆ ਕਿ ਇਹ ਤੁਹਾਨੂੰ ਵੀ ਝਾੜ ਰਹੀ ਅਡਾਰੀ ਮਰਾਦ ਹਨ ਜਰਾਤ ਦੇ ਵਿੱਚੋਂ ਆਏ ਆ ਇਹ ਉ ਤਾਂ ਮਹਿੰਗਾ ਸੀ ਸਿਸਟਮ ਪਰ ਅਸੀਂ ਉਹਨਾਂ ਨੂੰ ਕੁਝ ਰੇਤਾ, ਬਜਰੀ, ਸਰੀਆ ਤੇ ਆ ਥੱਲੇ ਟਾਂਟਾਂ ਵਾਲਾ ਮਟੀਰੀਅਲ ਆਪਦਾ ਦੇਤਾ। ਇਸ ਲਈ ਇਹ ਸਾਡੇ ਦੋਨੋਂ ਹੀ 16 ਲੱਖ ਦੇ ਵਿੱਚ ਪੈ ਗਏ। ਉਂ ਤਾਂ ਉਹ 13 14 15 16 ਇੱਕ ਦਾ ਕਹਿੰਦੇ ਸੀ। ਫਿਰ ਅਸੀਂ ਦੋ ਬਣਾਉਣ ਕਰਕੇ ਕੁਝ ਘਟ ਕੇ ਕੁਝ ਮਟੀਰੀਅਲ ਆਪਦਾ ਦੇਤਾ ਕਰਕੇ 15 ਤੋਂ 16 ਲੱਖ ਦੇ ਵਿੱਚ ਸਾਰਾ ਟਰੱਕਾਂ ਦਾ ਕਿਰਾਇਆ ਵਿੱਚ ਹੀ ਉੱਥੋਂ ਹੀ ਸਮਾਨ ਲਿਆਏ ਦੋ ਟਰੱਕ ਉਹ। ਇੱਕ ਪਹਿਲਾ ਬਣਾਇਆ ਉਹਦਾ ਪਹਿਲਾ ਲਿਆ ਫਿਰ ਦੂਜਾ ਲਿਆ ਗਜ਼ਰਾਤ ਦੇ ਵਿੱਚੋਂ ਸਮਾਨ ਟਰੱਕਾਂ ਦੇ ਕਿਰਾਏ ਤੱਕ ਸਾਰਾ ਰੇਤਾ ਬਜਰੀ ਸਾਰੀ ਪ੍ਰੋਪਰ ਤਿਆਰੀ ਲੇਟਾਂ ਲਾ ਕੇ ਉੱਤੇ ਇਹ ਰਾਤ ਨੂੰ ਜਦੋਂ ਦੇਖੋਗੇ ਜਗਦੇ ਵੀ ਆ ਤੇ ਜਗਣ ਦਾ ਕਾਰਨ ਮੈਨੂੰ ਦੋ ਲੱਗੇ ਵੀ ਇੱਕ ਤਾਂ ਸੋਨਾ ਲੱਗੂ ਰਾਤ ਨੂੰ ਇੱਕ ਮੈਨੂੰ ਸੀਗਾ ਪੰਛੀਆਂ ਨੂੰ ਆਪਦਾ ਘਰ ਦੇਖੂਗਾ ਬਿਲਕੁਲ ਆਲਨੇ ਦਾ ਗੇਟ ਦੇ ਸੀ ਤੇ ਇਸ ਲਈ ਇਹ ਬਹੁਤ ਵੱਡੀ ਸੇਵਾ ਗੁਰੂ ਮਹਾਰਾਜ ਨੇ ਬਖਸ਼ੀ ਆ ਤੇ ਇੱਕ ਮੇਰੀ ਬੇਨਤੀ ਆ ਵੀ ਇੱਕ ਤਾਂ ਪੰਛੀਆਂ ਲਈ ਆ ਚੋਗਾ ਪਾਓ ਦਰਖਤ ਲਾਓ ਆਲਣੇ ਬਣਾਓ ਜੋ ਵੀ ਆਪਾਂ ਕਰ ਸਕਦੇ ਆ ਕਈ ਸੱਜਣ ਕਹਿੰਦੇ ਆਲਣੇ ਨਾ ਬਣਾਓ ਦਰਖਤ ਲਾ ਲਓ ਭਾਈ ਜਿਹੜੇ ਦਰਖਤ ਲਾ ਸਕਦੇ ਆ ਦਰਖਤ ਲਾ ਲਓ ਜਿਹੜੇ ਆਲਣੇ ਬਣਾ ਸਕਦੇ ਆਲਣੇ ਬਣਾ ਲਓ ਚੋਗਾ ਸਾਰੇ ਪਾ ਸਕਦੇ ਆ ਪਾ ਲਓ ਇੱਕ ਜ਼ਰੂਰੀ ਆ ਬਾਤਾਵਰਨ ਨੂੰ ਸੰਭੀਏ ਹੁਣ ਵੇਖੋ ਮੌਸਮ ਬਦਲ ਰਹੇ ਆ ਵੱਧ ਤੋਂ ਵੱਧ ਆਪਾਂ ਜਿਹੜੀ ਤਰਵੈਣੀ ਦੀ ਗੱਲ ਕਰ ਗਿਆ ਸੀ ਕਿ ਨਾ ਨਾ ਨਾਰਾ ਦਿੱਤਾ ਵਾ ਮੈਂ ਤੁਹਾਨੂੰ ਫੇਰ ਕਹਿਣਾ ਭੇਜੂੰਗਾ ਉਹਦੀ ਆਡੀਓ ਬਣਾਈ ਸੀ ਅਸੀਂ ਮੈਸੇਜ ਦਿੱਤਾ ਇਹਨਾਂ ਪ੍ਰੋਫੈਸ਼ਨਲੀ ਤਿਆਰ ਕਰਾਇਆ ਸੀ ਰੱਬ ਦਾ ਨਾਮ ਪਿਤਾ ਤੇ ਮਾਂ ਤਰਵੈਣੀ ਦੀ ਸ਼ਾਂ ਤਿੰਨੇ ਤਰ੍ਹਾਂ ਇੱਕੋ ਜੀਆਂ ਜਿੰਨੀ ਮਾਂ ਪਿਓ ਦੀ ਸੇਵਾ ਕਰਨੀ ਜ਼ਰੂਰੀ ਹੈ ਉਨਾਂ ਹੀ ਰੱਬ ਦਾ ਨਾਮ ਜਪਣਾ ਜ਼ਰੂਰੀ ਹੈ ਤੇ ਉਨਾਂ ਹੀ ਸਾਨੂੰ ਵਾਤਾਵਰਣ ਸੰਭਣਾ ਜ਼ਰੂਰੀ ਹੈ ਸੋ ਇਸ ਲਈ ਇਹ ਬੇਨਤੀ ਹੈ ਸਾਡੀ ਤੇ ਬਹੁਤ ਬਹੁਤ ਸਾਰੀ ਗੁਰਸੰਗਤ ਦਾ ਸਰੋਤਿਆਂ ਦਾ ਥੋਡੇ ਜਿਹੜੇ ਦੂਰ ਦੂਰ ਤੱਕ ਮੇਰੀ ਆਵਾਜ਼ ਸੁਣ ਰਹੇ ਆ ਮੈਂ ਤੁਹਾਡਾ ਧੰਨਵਾਦੀ ਵੀ ਆ ਤੇ ਦਾਸ ਦਰਬਾਰ ਸੰਪਰਦਾਏ ਸੰਤਾ ਸ਼ਰਮ ਲੋਪੋਂ ਸਾਹਿਬ ਜ਼ਿਲ੍ਹਾ ਮੋਗਾ ਪੰਜਾਬ ਤੋਂ ਦਾਸ ਦਾ ਨਾਮ ਜਗਜੀਤ ਸਿੰਘ ਲੋਪੋਂ ਸੰਤ Swami ਦਰਵਾਰਾ ਸਿੰਘ ਜੀ ਸੰਤ Swami ਮਿਤ ਸਿੰਘ ਜੀ ਸੰਤ ਜੋਮੀ ਜੋਰਾ ਸਿੰਘ ਜੀ ਉਹਨਾਂ ਦੇ ਅਸਥਾਨਾਂ ਤੋਂ ਬੇਨਤੀਆਂ ਕਰ ਰਿਹਾ ਤੇ ਆਓ ਸੱਜਣੋ ਰਲ ਮਿਲ ਕੇ ਆਪਾਂ ਸਾਰੇ ਇਹ ਚੰਗੇ ਸ਼ੁਭ ਕਾਰਜ ਕਰੀਏ ਔਰ ਨਾਲ ਦੀ ਨਾਲ ਆਪਾਂ ਆਪਣੇ ਖੇਤਾਂ ਵਿੱਚ ਵੱਧ ਤੋਂ ਵੱਧ ਆਪਣੀਆਂ ਸਬਜ਼ੀਆਂ ਉਗਾਈਏ ਆਪਣੇ ਵੱਧ ਤੋਂ ਵੱਧ ਬੂਟੇ ਜਿਵੇਂ ਮੈਂ ਬੇਨਤੀ ਕਰੀ ਜਾਮਨ ਹੋ ਗਈ ਔਲਾ ਹੋ ਗਿਆ ਅਮਰੂਦ ਹੋ ਗਿਆ ਕਿੰਨੂ ਹੋ ਗਿਆ ਨਿੰਬੂ ਹੋ ਗਿਆ ਇਹੋ ਜਿਹੇ ਵੱਧ ਤੋਂ ਵੱਧ ਫਲਦਾਰ ਤੇ ਸਬਜ਼ੀਆਂ ਤੇ ਨਾਲ ਹੁਣ ਆਪਾਂ ਜੋ ਨਾ ਯਾਰ ਆਪਾਂ ਮੱਝਾਂ ਤੋਂ ਵੀ ਮੋਦ ਲੈ ਲਾਂਗੇ ਮਹਿੰਗਾ ਪੈਂਦਾ ਨਾ ਦੇਈ ਦੁੱਧ ਵੀ ਆਪਦਾ ਘਰੇ ਬਣਾਈਏ ਸਾਡੇ ਬਜ਼ੁਰਗਾਂ ਦੀਆਂ ਪੁਰਾਣੀਆਂ ਇਹ ਮਰਜ਼ਾਦਾ ਨੇ ਘਰ ਦੀਆਂ ਮੱਝਾਂ ਘਰਾਂ ਦੀਆਂ ਗਊਆਂ ਘਰ ਦਾ ਦੁੱਧ ਘਰ ਦਾ ਦਹੀਂ ਲੱਸੀ ਮੱਖਣ ਕਿਹਾ ਹੋਵੇ ਤੇ ਸਾਡੇ ਜਿਹੜੇ ਬੱਚੇ ਆ ਸਾਡੀ ਨੌਜਵਾਨ ਪੀੜ੍ਹੀ ਆ ਇਹ ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਆਤਮਿਕ ਤੌਰ ਤੇ ਤੇ ਆਰਥਿਕ ਤੌਰ ਤੇ ਵੀ ਮਜ਼ਬੂਤ ਹੋਣ ਕਿਉਂਕਿ ਜ਼ਰੂਰੀ ਆ ਸੋ ਇਹੀ ਸਾਡੀ ਅਪੀਲ ਹੈ ਤੁਹਾਡਾ ਸੱਜਣਾ ਬਹੁਤ ਧੰਨਵਾਦ ਵੀ ਤੁਸੀਂ ਵੱਡਾ ਉਪਰਾਲਾ ਕਰਿਆ ਸਾਡੇ ਨਾਲੋਂ ਜ਼ਿਆਦਾ ਤੁਸੀਂ ਉਪਰਾਲਾ ਕਰਦੇ ਹੋ ਕਿਉਂਕਿ ਸਾਡੀ ਤਾਂ ਸੇਵਾ ਡਿਊਟੀ ਹੈ ਇਹੀ ਕੰਮ ਕਰਨਾ ਪਰ ਤੁਸੀਂ ਜ਼ਿਆਦਾ ਬਹੁਤ ਵਧੀਆ ਕਰਦੇ ਹੋ ਜਿਹੜਾ ਨਾਲ ਸਾਡੀ ਗੱਲ ਨੂੰ ਸਾਡੀ ਕਰੀ ਹੋਈ ਸੇਵਾ ਨੂੰ ਦੁਨੀਆ ਤੱਕ ਪਹੁੰਚਾ ਦੰਨੇ ਆ ਤੇ ਮੈਂ ਸਾਰੇ ਚੈਨਲਾਂ ਵਾਲਿਆਂ ਦਾ ਸਾਡਾ ਥੋਡਾ ਤੇ ਸੋਡੇ ਸਾਥੀਆਂ ਦਾ ਕੈਮਰਾਮੈਨ ਦਾ ਦੇ ਨਾਲ ਜਿਹੜੇ ਤੁਹਾਡੇ ਸਾਥੀ ਸਹਿਯੋਗ ਆ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਆ ਤੇ ਗੁਰੂ ਕਿਰਪਾ ਕਰਨ ਤੁਹਾਨੂੰ ਚੜਦੀ ਕਲਾ ਬਖਸ਼ਣ ਤੰਦਰੁਸਤੀਆਂ ਬਖਸ਼ਣ ਏਕਤਾ ਅਥਵਾਕ ਪ੍ਰਾਇਮ ਬਖਸ਼ਣ ਚੜਦੀ ਖੁਸ਼ ਖੁਸ਼ ਰਹੋ ਸਜਣੋ ਜਿੱਥੋਂ ਤੱਕ ਆਵਾਜ਼ ਰਹੀ ਆ ਸਾਰੀ ਦੁਨੀਆ ਖੁਸ਼ੀਆਂ ਮਾਣੋ ਚੜਦੀ ਕਲਾ ਵਿੱਚ ਰਹੋ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਇੱਕ ਜਕਾਰਾ ਲਾ ਦਈਏ ਹਨ ਬੋਲੇ ਈਸੋ ਨਹਾ